ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਆ ਤੁਹਾਨੂੰ ਮਿੱਤਰੋ ਜ਼ਿਲ੍ਹੇ ਕਪੂਰਥਲੇ ਦੇ ਮਾਣਮੱਤੇ ਨਗਰ ਪਿੰਡ ਨੂਰਪੁਰ ਜੱਟਾਂ ਦੇ ਵਿੱਚ। ਨੂਰਪੁਰ ਜੱਟਾਂ ਪਿੰਡ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਆ ਮਿੱਤਰੋ, ਤੇ ਤਹਿਸੀਲ ਇਸ ਪਿੰਡ ਨੂੰ ਢਿੱਲਵਾਂ ਪੈਂਦੀ ਆ। ਨੇੜੇ ਪਿੰਡ ਆ ਜਿਹੜਾ ਇਹਨਾਂ ਦੇ ਰਹਿ ਜਾਂਦਾ। ਉਹ ਸਾਰੀ ਜਾਣਕਾਰੀ ਤੁਹਾਨੂੰ ਮਾਲਕ ਤੋਂ ਲੈ ਕੇ ਦੱਸੂਗਾ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆ, ਇੱਕ ਝੋਟੀ ਸੂਈ ਸਵਾਈ ਤੁਹਾਨੂੰ ਵਿਖਾਉਣੀ ਆ ਮਿੱਤਰੋ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਆ, ਉਹ ਮੁੱਢਲੀ ਜਾਣਕਾਰੀ ਆਪਾਂ ਸਾਰੀ ਮਾਲਕ ਤੋਂ ਲਊਂਗਾ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖੋ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਤੇ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਾ ਘੰਟੀ ਦਾ ਬਟਨ ਆ ਜਿਹੜਾ ਉਹ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਆਓ ਕਰਦੇ ਹਾਂ ਗੱਲਬਾਤ ਸਾਰੀ ਬਾਈ ਦੇ ਨਾਲ, ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਠਾਕ ਜੀ।
ਚੜ੍ਹਦੀ ਕਲਾ ਦੇ ਵਿੱਚ ਆ ਜੀ।
ਹਾਂਜੀ ਹਾਂਜੀ।
ਅੱਛਾ, ਨਾਮ ਇੱਕ ਵਾਰੀ ਦੱਸ ਦਈਏ ਆਪਣਾ ਜੀ।
ਮੇਰਾ ਨਾਂ ਕੁਲਵੰਤ ਸਿੰਘ ਅਤੇ ਪਿੰਡ ਪਿੰਡ ਨੂਰਪੁਰ ਜੱਟਾਂ ਜੀ, ਜ਼ਿਲ੍ਹਾ ਕਪੂਰਥਲਾ।
ਜੀ ਤੇ ਜੀ ਜੀ ਤੇ
ਜਿਹੜਾ ਆਪਣਾ ਪਿੰਡ ਆ ਧਾਲੀਵਾਲ ਅਤੇ ਉੱਧਰ ਢਿਲਵਾਂ ਦੇ ਲਾਗੇ ਪੈਂਦਾ।
ਧਾਲੀਵਾਲ ਤੇ ਢਿੱਲਵਾਂ ਦੇ ਲਾਗੇ ਪੈ ਗਿਆ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਜਿਹੜੀ ਸੜਕ ਤੇ ਆਪਣੇ ਘਰ ਆ, ਇਹ ਸੜਕ ਕਿੱਧਰ ਨੂੰ ਜਾਂਦੀ ਹੈ? ਇੱਧਰ ਪਿੱਛੇ ਨੂੰ
ਇਹ ਸੜਕ ਇੱਧਰ ਧਾਲੀਵਾਲ ਵੀ ਚੱਲ ਜਾਂਦੀ, ਢਿਲਵਾਂ ਵੀ ਚੱਲ ਜਾਂਦੀ ਜੀ।
ਤੇ ਢਿੱਲਵਾਂ ਨੂੰ ਚੱਲ। ਠੀਕ ਆ ਵੀ, ਮੋੜ ਦੇ ਉੱਤੇ ਹੀ ਆ ਗਿਆ ਆਪਣਾ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਕੁਲਵੰਤ ਬਾਈ, ਫਿਰ ਪਸ਼ੂ ਰੱਖੇ ਹੋਏ ਘਰੇ, ਹਨਾ ਜੀ?
ਹਾਂਜੀ ਹਾਂਜੀ, ਘਰ ਦੇ ਜੀ,
ਤੇ ਇਹ ਜਿਹੜੀ ਝੋਟੀ ਵੇਚਣੀ ਆਪਣੇ ਘਰ ਦੀ ਹੋਈ ਇਹ?
ਘਰ ਦੀ ਘਰ ਦੀ ਜੀ।
ਠੀਕ ਹੈ। ਇਹ ਕਿੰਨਵਾਂ ਸੂਆ ਸੂਈ ਐ ਐਤਕੀ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ ਇਹਨੂੰ?
ਇਹ ਤਕਰੀਬਨ ਹੋ ਗਏ ਜੀ ਚੌਵੀ ਦਿਨ ਹੋ ਗਏ ਜੀ।
ਠੀਕ ਹੈ ਜੀ। ਤੇ ਕੱਟਾ ਮਗਰ ਇਹਦੇ ਜੀ?
ਹਾਂਜੀ ਹਾਂਜੀ। ਕੱਟਾ ਜੀ, ਨੀਲੀ ਰਾਵੀ ਦਾ।
ਕੱਟਾ ਨੀਲੀ ਰਾਵੀ ਦਾ, ਹਨਾ? ਠੀਕ।
ਹਾਂਜੀ ਹਾਂਜੀ।
ਅੱਛਾ, ਚੋਣ ਚਾਣ ਨੂੰ ਅੱਜ ਠੰਡੀ ਸੀਲ ਆ ਜਾਵਾਂ, ਜਿਹੜਾ ਮਰਜ਼ੀ ਚੋ ਲਵੇ।
ਠੰਡੀ ਠੰਡੀ ਜੀ, ਜਿਹੜਾ ਮਰਜ਼ੀ ਹੋਵੇ ਜੀ।
ਠੀਕ ਹੈ ਮਹਾਰਾਜ ਜੀ।
ਹਾਂਜੀ ਹਾਂਜੀ।
ਅੱਛਾ, ਤੇ ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ, ਉਲਾਂਭੇ ਵਾਲੀ ਕੋਈ ਗੱਲ ਨਹੀਂ ਜੀ।
ਵੀ ਉਵੇਂ ਓਕੇ ਆ ਜਾਵਾਂ।
ਹਾਂਜੀ ਹਾਂਜੀ।
ਠੀਕ ਹੈ। ਰੇਟ ਕੀ ਰਹੂਗਾ ਇਹਦਾ ਜੀ?
ਰੇਟ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ ਰੁਪਏ ਮਾਨਤਨ ਕਰ ਦਿਆਂਗੇ ਵਿੱਚੋਂ।
ਹਾਂ, ਚਲੋ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ। ਤੋਰ ਦੋ ਝੋਟੀ ਨੂੰ ਮਾੜੀ ਜੀ, ਖੋਲ ਦਿਓ।
ਹਾਂਜੀ
ਲੈ ਵੀ ਮਿੱਤਰੋ, ਦੇਖਣ ਨੂੰ ਲੇਵੇ ਤੋਂ ਤੁਹਾਨੂੰ ਪਹਿਲਾ ਸੂਆ ਲੱਗਦੀ ਹੋਊਗੀ, ਮੈਂ ਵੀ ਪਹਿਲਾ ਸੂਆ ਮੰਨੀ ਸੀ, ਪਰ ਨਹੀਂ, ਝੋਟੀ ਸੂਈ ਆ ਦੂਜਾ ਸੂਆ। ਲੇਵੇ ਜਿਵੇਂ ਆਪਾਂ ਕਹਿ ਦਿੰਦੇ ਬੰਦ ਲੇਵੇ ਦੀ ਝੋਟੀ ਆ, ਦੁੱਧੋਂ ਖਰੀ ਆ ਬਾਈ, ਅੱਠ ਨੌ ਲੀਟਰ ਦੁੱਧ ਤਿਆਰ ਆ ਕੰਡੇ ਤੇ ਜੋਕਣ ਵਾਲਾ। ਵੀ ਬਾਈ ਹੁਣੀਆਂ ਦੇ ਵੀ ਅਸੀਂ ਕਿਲੋ ਘੱਟ ਦੱਸਿਆ ਵਾ ਤਾਂ ਕਿ ਕੋਈ ਆ ਜਾਵੇ ਭਰਾ ਤੇ ਬਾਅਦ 'ਚ ਘੱਟ ਨਾ ਨਿਕਲੇ, ਵੱਧ ਨਿਕਲ ਜੇ ਤਾਂ ਸਵਾਦ ਵੱਖਰਾ ਵਾ। ਲੇਵਾ ਘੱਟ ਜ਼ਰੂਰ ਦਿਖਾਉਂਦੀ ਆ, ਪੁੜਾ ਪੜਾ ਝੋਟੀ ਦਾ, ਕੱਦ ਕਾਠ ਡਿਜ਼ਾਈਨ ਬਹੁਤ ਚੰਗੇ ਆ ਮਿੱਤਰੋ। ਪਲੀ ਸੰਭੀ ਆ, ਵਜਨ ਵਜੂਦ ਵਾਲੀ ਆ। ਕੋਈ ਛੋਟੀ ਨਾ ਮੰਨ ਕੇ ਆਇਓ, ਕੋਈ ਲਿੱਸੀ ਨਾ ਮੰਨ ਕੇ ਆਇਓ, ਕੋਈ ਫਿੱਕੀ ਨਾ ਮੰਨ ਕੇ ਆਇਓ, ਸਾਰੇ ਪਾਸੇ ਤੋਂ ਓਕੇ ਆ। ਬਾਕੀ ਸਿੰਗ ਮੂੰਹ ਮੱਥਾ ਜਿਹੜਾ ਉਹ ਤੁਹਾਡੇ ਸਾਹਮਣੇ ਕੈਮਰੇ 'ਚ ਕੈਦ ਆ ਵੀਰੇ।
ਹਾਂਜੀ। ਬੰਦ।
ਕੱਟਾ ਇਹਦੇ ਮਗਰ ਨੀਲੀ ਰਾਵੀ ਦਾ ਵਾ। ਪਿੰਡ ਨੂਰਪੁਰ ਜੱਟਾਂ, ਜ਼ਿਲ੍ਹਾ ਜਿਹੜਾ ਲੱਗਦਾ ਕਪੂਰਥਲਾ, ਤਹਿਸੀਲ ਢਿੱਲਵਾਂ ਪੈਂਦੀ ਆ ਮਿੱਤਰੋ। ਬਾਕੀ ਬਾਈ ਕੁਲਵੰਤ ਦਾ ਆਪਾਂ ਨੰਬਰ ਲੈ ਕੇ ਦਵਾਂਗੇ, ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰਨੀ ਆ ਕਿ ਜੋ ਕੰਮ ਮੇਰਾ ਉਹ ਮੈਂ ਕਰ ਚੱਲਿਆ, ਜੋ ਕੰਮ ਤੁਹਾਡਾ ਉਹ ਤੁਸੀਂ ਆਪ ਕਰਨਾ ਵਾ ਵੀਰੇ। ਚੋਣ ਚਾਣ ਓਕੇ ਲੱਗਿਆ ਹੋਇਆ ਜਮਾਂ ਬਾਈ ਹੁਣੀਆਂ ਦੇ। ਥਣ ਲੇਵਾ ਵੇਖੋ ਕਿਰਾਂ ਦੀ ਹੁਣ ਵੀਰੇ, ਚਾਰੇ ਥਣ ਵੇਖ ਸਕਦੇ ਆ ਤੁਸੀਂ ਬਾਈ ਓਕੇ। ਤੇ ਜਦੋਂ ਪਸਮਾ ਕਰ ਜਾਂਦੀ ਆ, ਓਕੇ ਦੀ ਰਿਪੋਰਟ ਹੋ ਜਾਂਦੀ ਆ ਬਾਈ ਉਹਨਾਂ ਦੇ। ਅੱਛਾ, ਜਦੋਂ ਬਾਈ ਚੋਣ ਲੱਗਦੇ ਥਣ ਵਧੀਆ ਓਕੇ ਹੱਥ 'ਚ ਆਇਆ, ਜਿਹੜਾ ਮਰਜ਼ੀ ਚੋਲੇ ਬੁੜੀ ਜੰਮ।
ਹਾਂਜੀ ਹਾਂਜੀ, ਵਧੀਆ ਵਧੀਆ, ਜਿਹੜਾ ਮਰਜ਼ੀ। ਹਾਂਜੀ ਹਾਂਜੀ।
ਠੀਕ ਆ ਬਸ। ਬਾਕੀ ਵੀਰੇ ਫਿਰ ਵੀ ਤੁਸੀਂ ਤਸੱਲੀ ਤਾਂ ਕਰ ਹੀ ਲੈਣੀ। ਅੱਛਾ ਕੁਲਵੰਤ ਬਾਈ, ਨੰਬਰ ਕਿੰਨਾ ਆ ਗਿਆ ਆਪਣਾ?
ਛਿਹੱਤਰ ਪੰਜ ਉਨੱਤੀ ਅਠਾਰਾਂ ਪੰਜ ਇਕਵੰਜਾ, ਛਿਹੱਤਰ ਪੰਜ ਸੌ ਉਨੱਤੀ ਅਠਾਰਾਂ ਪੰਜ ਇਕਵੰਜਾ।
ਇੱਕ ਵਾਰੀ ਹੋਰ ਆਉਣ ਦੀ ਜੀ। ਠੀਕ ਆ ਬਾਈ, ਛਿਹੱਤਰ ਪੰਜ ਸੌ ਉਨੱਤੀ ਅਠਾਰਾਂ ਪੰਜ ਇਕਵੰਜਾ।
ਹਾਂਜੀ,
ਚੱਲ ਲੈ ਮਿੱਤਰੋ, ਤੇ ਇਹ ਬਾਈ ਕੀ ਕਰਨਾ ਹੁੰਦਾ?
ਬੱਚਾ ਲਾ ਦਈਏ।
ਬੱਚਾ ਲਾ ਦੋ, ਛੱਡ ਦੋ। ਹਾਂਜੀ, ਚੋਣ ਵਿਖਾਈ ਦਿੰਦੇ ਆ।
ਠੀਕ ਹੈ ਜੀ।
ਲੈ ਵੀ ਮਿੱਤਰੋ, ਤੁਹਾਨੂੰ ਪਸਮਾ ਕਰਾ ਕੇ ਮੈਂ ਥਣ ਵੀ ਵਿਖਾਈ ਚੱਲਿਆ ਦੇਖਣ ਨੂੰ। ਵੇਖੋ ਕਿੱਡਾ ਸੋਹਣਾ ਝੋਟੀ ਨੇ ਜੋਸ਼ ਵਾਲਾ ਤੇ ਪਾਵਰ ਵਾਲਾ ਥਣ ਕੱਢਿਆ ਚੋਣ ਦੇ ਵਿੱਚ। ਚੋਣ ਵੀ ਬਹੁਤ ਚੰਗਾ ਲੱਗਾ ਬਾਈ। ਹਾਂ, ਆ ਲੈ ਵੀਰੇ, ਬਸ ਪੜੇ ਬਸ। ਬਹੁਤ ਬਹੁਤ ਸੋਹਣਾ ਚੋਣ ਆ ਬਾਈ। ਚੋਣ ਝੋਟੀ ਚੰਗੀ ਆ ਬਾਈ, ਜਿਹੜੇ ਭਰਾ ਨੇ ਘਰੇ ਰੱਖਣੀ ਆ, ਭਾਅ ਲੋਟ ਆ, ਪਚਾਸੀ ਹਜ਼ਾਰ ਦੇ ਵਿੱਚੋਂ ਮਾਣਤਾਣ ਹੋ ਜਾਊਗਾ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਨੂਰਪੁਰ ਜੱਟਾਂ, ਜ਼ਿਲ੍ਹਾ ਕਪੂਰਥਲਾ। ਬਾਕੀ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਲਿਓ। ਸ਼ੁਕਰੀਆ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।